ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜੀ ਐਸ ਧਨੋਆ। ਮੈਂ ਬੇਨਤੀ ਮੈਂ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਕਿ dalewal ਸਾਹਿਬ ਦੀ ਸਿਹਤ ਨੂੰ ਦੇਖ ਕੇ ਕਿਸੇ ਪਾਰਟੀ, ਕਿਸੇ ਕਿਸਾਨ ਯੂਨੀਅਨ ਦਾ, ਕਿਸੇ ਦਾ ਨਾ ਸੋਚੋ, ਪਰ ਉਹ ਸਾਡੇ ਇੱਕ ਪੰਜਾਬ ਦਾ ਇੱਕ ਉਹ ਬੰਦਾ ਜੋ ਭੁੱਖ ਹੜਤਾਲ ਤੇ ਬੈਠਾ ਹੈ, ਆਪਦੇ ਦਿਮਾਗ ਤੋਂ ਇੱਕ ਵਾਰੀ ਸੋਚ ਕੇ ਦੇਖ ਲਓ ਕਿ ਉਹ ਭੁੱਖ ਹੜਤਾਲ ਤੇ ਕਿਉਂ ਬੈਠਾ ਹੈ, ਕਿਹਦੇ ਲਈ ਬੈਠਾ ਹੈ। ਪਤਾ ਕਰਕੇ ਦੇਖ ਲਓ ਵੀ ਉਹਦੀ ਕਿਹੜੀ ਵੱਟ ਦਾ ਰੌਲਾ ਹੈ। ਪਤਾ ਕਰਕੇ ਦੇਖ ਲਓ ਵੀ ਉਹਦਾ ਕੀ ਦੇ ਕਿਸੇ ਨੇ ਕੀ ਦੱਬ ਲਿਆ। ਕਿਸੇ ਨੇ ਉਹਨਾਂ ਦਾ ਕੁਝ ਨਹੀਂ ਦੱਬਿਆ। ਉਹ ਸਾਡੇ ਲਈ ਸਾਡੇ ਲਈ ਲੜਾਈ ਲੜ ਰਹੇ ਨੇ। ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ, ਇਹ ਲੜਾਈ ਇਕੱਲੇ ਖੇਤੀ ਕਰਦੇ ਹੋਏ ਕਾਸ਼ਤਕਾਰਾਂ ਦੀ ਨਹੀਂ, ਇਹ ਲੜਾਈ ਹਰ ਮਜ਼ਦੂਰ ਦੀ ਹੈ, ਹਰ ਕਿਸਾਨ ਦੀ ਹੈ, ਹਰ ਦੁਕਾਨਦਾਰ ਦੀ ਹੈ। ਜੇ ਅਸੀਂ ਕੋਈ ਦੁਕਾਨ ਤੋਂ ਚੀਜ਼ ਜਾ ਕੇ ਮੁੱਲ ਵੀ ਲੈਂਦੇ ਹਾਂ ਤਾਂ ਇਹ ਲੜਾਈ, ਇਸ ਚੀਜ਼ ਦਾ ਅਸਰ ਸਾਡੇ ਤੇ ਵੀ ਪੈਣਾ ਹੈ, ਜੋ ਜੋ ਕਿ ਬਹੁਤ ਹੀ ਭਿਅੰਕਰ ਸਿੱਟੇ ਦੇ ਨਾਲ ਹੋਣਾ ਹੈ। ਪਰ ਮੈਂ ਬੇਨਤੀ ਕਰਦਾ, ਅਰਜ਼ ਕਰਦਾ ਸਮੂਹ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਬੇਨਤੀ ਹੈ, ਚੌਧਰਾਂ ਛੱਡ ਕੇ ਉੱਥੇ ਇੱਕ ਥਾਂ ਤੇ ਇਕੱਠੇ ਹੋ ਜਾਓ। ਇੱਕ ਥਾਂ ਤੇ ਇਕੱਠੇ ਹੋ ਜਾਓਗੇ, ਮੁੱਠੀ ਬੰਦ ਮੁੱਠੀ ਬੰਦ ਹੀ ਹੁੰਦੀ ਹੈ। ਦਿੱਲੀ ਸਾਨੂੰ ਪਾੜਨ ਦੇ ਵਿੱਚ ਬਹੁਤ ਹੱਦ ਤੱਕ ਕਾਮਯਾਬ ਹੁੰਦੀ ਜਾ ਰਹੀ ਹੈ। ਆਜੋ ਉੱਥੇ ਇਕੱਠੇ ਹੋ ਕੇ ਉਸ ਉਹ ਭਾਣਾ ਨਾ ਵਾਪਰਨ ਦਿਓ ਜੋ ਚੀਜ਼ ਉਹ ਚਾਹੁੰਦੇ ਨੇ। ਮੇਰੇ ਮੂੰਹ ਚੋਂ ਸ਼ਬਦ ਨਹੀਂ ਨਿਕਲ ਰਹੇ, ਪਰ ਕੀ ਕਰਾਂ, ਕਿਤੇ ਉਹ ਨਾ ਹੋ ਜੇ ਵੀ ਮੌਕਾ ਸਾਡੇ ਹੱਥੋਂ ਲੰਘ ਜਾਵੇ ਤੇ ਅਸੀਂ ਉਦੋਂ ਬੱਲੇ ਬਿੱਲੇ ਚੱਕ ਕੇ ਮੈਂ ਹਾਂ dalewal, ਮੇਰੇ ਵਿੱਚ ਵੀ dalewal ਹੈ, ਮੈਂ dalewal ਹਾਂ, ਅਸੀਂ ਉਹ ਨਾਅਰੇ ਲਾਉਂਦੇ ਫਿਰੀਏ। ਦੇਖਿਓ ਕਿਤੇ ਉਹ ਟਾਈਮ ਨਾ ਆ ਜਾਵੇ। ਕੱਲ੍ਹ ਤੋਂ ਹੀ, ਸਵੇਰ ਤੋਂ ਹੀ, ਜਦੋਂ ਜਿਹਨੂੰ ਸਮਾਂ ਲੱਗਦਾ ਧਰਨਿਆਂ ਤੇ ਪਹੁੰਚ ਕੇ ਆਪਣੀ ਹਾਜ਼ਰੀ ਨੂੰ ਵੱਧ ਤੋਂ ਵੱਧ ਵਧਾਓ। ਉਸ ਹਾਜ਼ਰੀ ਨੂੰ ਵੱਧ ਤੋਂ ਵੱਧ ਵੀ ਆਪਦਾ ਜਿੰਨਾ ਜੋ ਬਣਦਾ ਯੋਗਦਾਨ ਦਿਓ, ਤਾਂ ਤਾਂ ਜੋ ਤਾਂ ਜੋ ਸਾਡਾ ਉਹ ਇੱਕ ਬਜ਼ੁਰਗ ਨਹੀਂ ਹੈ। ਉਹ ਬਜ਼ੁਰਗ ਨੇ ਸਾਰੀ ਉਮਰ ਸਰਕਾਰਾਂ ਨਾਲ ਮੱਥੇ ਲਾ ਕੇ, ਸਾਰੀ ਉਮਰ ਕਿਸਾਨਾਂ ਦੇ ਹੱਕਾਂ ਲਈ ਲੜ ਕੇ, ਕਿਸਾਨਾਂ ਦੇ ਹੱਕਾਂ ਲਈ ਜੂਝ ਕੇ ਉਹਨਾਂ ਨੂੰ ਉਹਨਾਂ ਦੇ ਹੱਕ ਦਿਵਾਏ ਨੇ, ਤਾਂ ਉਹ ਆਮ ਇਨਸਾਨ ਨਹੀਂ ਨੇ। ਇਹ ਕਿਸਾਨ ਨੇਤਾ ਨੇ ਜੋ ਇਹ ਸਾਡਾ ਸਰਮਾਇਆ ਨੇ। ਇਹ ਸਾਨੂੰ ਸੇਧ ਦੇਣ ਤੇ ਸਾਨੂੰ ਸਾਂਭਣ ਵਾਲੇ, ਸਾਨੂੰ ਸਾਡਾ ਭਵਿੱਖ ਬੋਚਣ ਵਾਲੇ ਇਹੀ ਬਜ਼ੁਰਗ ਨੇ। ਦੇਖਿਓ ਕਿਤੇ ਦੇਰ ਨਾ ਕਰ ਦਿਓ। ਬਾਅਦ ਦੇ ਵਿੱਚ ਬਾਅਦ ਦੇ ਵਿੱਚ ਕਿਤੇ ਮੈਂ ਐਂ ਕਰਦਾ ਸੀ, ਮੈਂ ਮੇਰੀ ਵੀ ਗੱਲ ਹੋਈ ਸੀ dalewal ਸਾਹਿਬ ਨਾਲ, ਮੇਰੇ ਬਹੁਤ ਨਜ਼ਦੀਕੀ ਸੱਜਣ ਸਨ, ਮੇਰੇ ਇਹ ਸਨ, ਉਹ ਸਨ। ਪਰਮਾਤਮਾ ਇਹ ਸ਼ਬਦ ਕਦੇ ਵੀ ਕਿਸੇ ਦੀ ਜ਼ਬਾਨ ਤੋਂ ਨਾ ਆਉਣ ਦੇਵੇ। ਤਾਂ ਉਦੋਂ ਉਸ ਦਾ ਹੱਲ ਅਸੀਂ ਆ, ਉਸ ਚੀਜ਼ ਦਾ ਹੱਲ ਅਸੀਂ ਆ, ਉਹਨਾਂ ਦੀ ਭੁੱਖ ਹੜਤਾਲ ਦਾ ਹੱਲ ਅਸੀਂ ਆ। ਉਹਨਾਂ ਦੀ ਭੁੱਖ ਹੜਤਾਲ ਸਰਕਾਰ ਨਹੀਂ ਤੁੜਵਾ ਸਕਦੀ, ਉਹਨਾਂ ਦੀ ਭੁੱਖ ਹੜਤਾਲ ਅਸੀਂ ਤੁੜਵਾ ਸਕਦੇ ਹਾਂ। ਅਸੀਂ ਉਸ ਥਾਂ ਤੇ ਅਸੀਂ ਉਸ ਥਾਂ ਤੇ ਪਹੁੰਚੀਏ, ਅਸੀਂ ਉਸ ਥਾਂ ਤੇ ਆਪਦੀ ਹਰ ਬੰਦਾ ਆਪਦੇ ਤਨੋਂ ਮਨੋਂ ਧਨੋਂ ਉੱਥੇ ਪਹੁੰਚ ਕੇ ਉੱਥੇ ਹਾਜ਼ਰੀ ਦੇਵੇ ਤਾਂ ਉਹ ਭੁੱਖ ਹੜਤਾਲ ਵੀ ਟੁੱਟ ਜੂ ਤੇ ਉਹ ਕੁਰਸੀਆਂ ਦੇ ਪਾਵੇ ਵੀ ਹੱਲਣਗੇ। ਪਹਿਲਾਂ ਵੀ ਹੱਲੇ ਨੇ, ਪੰਜਾਬ ਨੇ ਪਹਿਲਾਂ ਵੀ ਹਿਲਾਏ ਨੇ ਤੇ ਹੁਣ ਵੀ ਹੱਲਣਗੇ। ਪਰ ਲੋੜ ਹੈ ਅੱਜ, ਅੱਜ ਦੀ ਇਹ ਲੋੜ ਹੈ ਵੀ ਹਰ ਇਨਸਾਨ, ਹਰ ਵੀਰ, ਹਰ ਭੈਣ ਵੱਧ ਚੜ੍ਹ ਕੇ ਵੱਧ ਤੋਂ ਵੱਧ ਪਿੰਡਾਂ ਦੇ ਵਿੱਚੋਂ ਵੀ ਜਿੰਨਾ ਵੀ ਇਕੱਠ ਕਰਕੇ ਪਹੁੰਚ ਸਕਦੇ ਹੋ ਉੱਥੇ ਪਹੁੰਚੋ, ਤਾਂ ਜੋ ਉਹ ਹਰ ਇੱਕ ਸੁਨੇਹਾ ਮੋਨੀਟਰਿੰਗ ਹੋ ਰਹੀ ਹੈ, ਹਰ ਇੱਕ ਚੀਜ਼ ਦਾ ਦਿੱਲੀ ਡਾਟਾ ਜਾ ਰਿਹਾ, ਤਾਂ ਜੋ ਉਹਨਾਂ ਨੂੰ ਇਹ ਵੀ ਪਤਾ ਲੱਗ ਜੇ ਵੀ ਇਹ ਪੰਜਾਬੀ ਨੇ, ਇਹ ਇਕੱਠੇ ਨੇ, ਇਹ ਪੰਜਾਬੀ ਨੇ, ਇਹ ਇੱਕ ਪਾਸੇ ਨੇ ਤੇ ਇਹ ਆਪਦੇ ਹੱਕ ਲੈ ਕੇ ਹੀ ਰੱਖਣਗੇ। ਤੇ ਨਾਲ ਮੈਂ ਖਾਸ ਕਰਕੇ ਬੇਨਤੀ ਕਰਦਾ ਉਹ ਗਾਣੇ ਵਾਲੇ ਜੱਟਾਂ ਨੂੰ, ਗਾਣੇ ਵਾਲੇ ਜ਼ਿਮੀਂਦਾਰਾਂ ਨੂੰ ਵੀ ਸਾਡੇ ਕੋਲ ਪੱਚੀ ਕਰ ਪੱਚੀ ਮਰੱਬਿਆਂ ਦਾ ਮਾਲਕ ਜੱਟ ਨਹੀਂ, ਜੱਟ ਕੋਲੇ ਜੇ ਜੌਨ ਡੀਅਰ ਆ, ਜੱਟ ਕੋਲੇ ਫਲਾਨਾ, ਜੱਟ ਕੋਲੇ ਜੇ ਹੈ। ਉਹ ਜੱਟ ਕੋਲੇ ਬਚੂ ਕੀ, ਜੱਟ ਕੋਲੇ ਰਹੂ ਕੀ? ਜੇ ਆਹ ਚੀਜ਼ਾਂ ਹੋ ਗਈਆਂ ਤਾਂ ਤੁਸੀਂ ਇਕੱਲਾ ਮਗਰ ਇਕੱਲੇ ਗੋਤ ਲਾਉਣ ਜੋਗੇ ਰਹਿ ਜਾਓਗੇ। ਪੰਜਾਬ ਨੂੰ ਪਹਿਲਾਂ ਹੀ ਤੇਤੀ ਨੈਸ਼ਨਲ ਹਾਈਵੇ ਪ੍ਰੋਜੈਕਟਾਂ ਰਾਹੀਂ ਪੰਜਾਬ ਨੂੰ ਇਸ ਤਰ੍ਹਾਂ ਵੰਡ ਦਿੱਤਾ ਗਿਆ। ਪੰਜਾਬ ਦੀ ਜ਼ਰਖੇਜ਼ ਧਰਤੀ ਨੂੰ ਹਾਈਵੇਆਂ ਦੇ ਵਿੱਚ ਵੰਡ ਕੇ ਪੰਜਾਬ ਨੂੰ ਪਰਮਾਨੈਂਟਲੀ ਬਰਬਾਦ ਕਰ ਦਿੱਤਾ ਗਿਆ। ਇਹ ਤੇ ਡਿਟੇਲ ਦੇ ਵਿੱਚ ਮੈਂ ਕਦੇ ਫੇਰ ਵੀਡੀਓ ਪਾਉਂਗਾ। ਅਖੀਰ ਦੇ ਵਿੱਚ ਮੈਂ ਬੇਨਤੀ ਕਰਦਾ ਕਿ ਆ ਜਾਓ, ਹਜੇ ਵੀ ਆ ਜਾਓ, ਹਜੇ ਵੀ ਕੁਛ ਨਹੀਂ ਵਿਗੜਿਆ। ਸਵੇਰ ਤੋਂ ਹੀ ਆ ਕੇ ਜਦੋਂ ਵੀ ਜਲਦੀ ਤੋਂ ਜਲਦੀ ਸਮਾਂ ਲੱਗਦਾ ਹੈ, ਸ਼ੰਭੂ ਪਹੁੰਚੋ, ਖਨੌਰੀ ਪਹੁੰਚੋ, ਆ ਵਿਦਰੋਹ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਉਹਦੇ ਵਿੱਚ ਸ਼ਾਮਲ ਹੋ ਜਾਓ। ਆ ਜਾਓ, ਆਪਾਂ ਏਕੇ ਦਾ ਸਬੂਤ ਦੇ ਕੇ ਉਹ ਤਾਨਾਸ਼ਾਹੀ ਕੁਰਸੀਆਂ ਦੇ ਪਾਵਿਆਂ ਨੂੰ ਆਪਾਂ ਹਿਲਾ ਸਕਦੇ ਹਾਂ। ਸ਼੍ਰੀਲੰਕਾ ਦੇ ਵਿੱਚ ਦੇਖਿਆ ਨਾ, ਚਲੋ ਉਹਨਾਂ ਨੇ ਤਾਂ ਆਪਦਾ ਉਗਰ ਰੂਪ ਵਰਤਿਆ, ਪਰ ਇੱਕ ਮਿਸਾਲ ਤਾਂ ਕਾਇਮ ਕੀਤੀ ਨਾ ਵੀ ਜੇ ਲੋਕ ਚਾਹਣ, ਜੇ ਅਸੀਂ ਚਾਹੀਏ, ਜੇ ਮੈਂ ਚਾਹਾਂ, ਤੁਸੀਂ ਚਾਹੋ, ਜੇ ਹਰ ਇਨਸਾਨ ਜੇ ਚਾਹੇ ਤਾਂ ਉਹ ਤਖਤੇ ਪਲਟ ਸਕਦਾ ਹੈ। ਸਾਡੇ ਕੋਲੇ ਇਹ ਰਾਈਟ ਹੈ, ਸਾਡਾ ਸੰਵਿਧਾਨ ਕਹਿੰਦਾ ਹੈ ਅਸੀਂ ਆਪਦਾ ਦੁੱਖ ਰੋ ਸਕਦੇ ਹਾਂ। ਸਾਡਾ ਦੁੱਖ ਜਦੋਂ ਸੁਣਨਗੇ, ਸਾਡਾ ਦੁੱਖ ਜਦੋਂ ਉਹਨਾਂ ਤੱਕ ਪਹੁੰਚਦਾ ਤਾਂ ਕਰੋ ਪਹਿਲਾਂ, ਉੱਥੋਂ ਤੱਕ ਆਪਾਂ ਆਓ ਤਾਂ ਸਹੀ। ਆਪਾਂ ਉਸ ਉਸ ਧਰਨਿਆਂ ਦੇ ਵਿੱਚ ਆਪਣੀ ਸ਼ਮੂਲੀਅਤ ਨੂੰ ਯਕੀਨੀ ਬਣਾਓ। ਬਾਹਲਾ ਸਮਾਂ ਨਾ ਲੈਂਦਾ ਹੋਇਆ ਅਖੀਰ ਦੇ ਵਿੱਚ ਮੈਂ ਹੱਥ ਜੋੜ ਕੇ ਸਾਰੇ ਕਿਸਾਨ ਯੂਨੀਅਨਾਂ ਦੇ ਲੀਡਰਾਂ ਨੂੰ ਇੱਕ ਬੇਨਤੀ ਕਰਦਾ ਕਿ ਤੁਸੀਂ ਸਾਡੇ ਬਹੁਤ ਸਤਿਕਾਰਯੋਗ ਹੋ, ਤੁਸੀਂ ਸਾਡਾ ਅਮੁੱਲਾ ਸਰਮਾਇਆ ਹੋ। ਬੇਨਤੀ ਹੈ ਕਿ ਤੁਸੀਂ ਜੋ ਅੱਠ ਦਸ ਜਾਣੇ ਹੋ, ਉਹ ਇਕੱਠੇ ਹੋ ਕੇ dalewal ਸਾਹਿਬ ਦੀ ਹਮਾਇਤ ਤੇ ਆ ਕੇ ਹਮਾਇਤ ਤੇ ਆਓ, ਆਪਦੇ ਪੱਖ ਤੇ ਕਰੋ, ਜੋ ਕਰਨਾ ਕਰੋ, ਪਰ ਉਸ ਬਜ਼ੁਰਗ ਦੀ ਜਾਨ ਬਹੁਤ ਬਹੁਤ ਕੀਮਤੀ ਹੈ ਸਾਡੇ ਲਈ, ਸਾਡੇ ਪੰਜਾਬ ਲਈ, ਆਉਂਦੇ ਭਵਿੱਖ ਲਈ। ਦੇਖਿਓ ਕਿਤੇ ਦੇਰ ਨਾ ਕਰ ਦਿਓ। ਬੇਨਤੀ ਹੈ ਕਿ ਇਸ ਵੀਡੀਓ ਨੂੰ ਖਾਸ ਕਰਕੇ ਖਨੌਰੀ ਤੇ ਸ਼ੰਭੂ ਦੇ ਸਾਰੇ ਨੇੜੇ ਤੇੜੇ ਪਿੰਡਾਂ ਦੇ ਵਿੱਚ, ਹਰ ਘਰ ਦੇ ਵਿੱਚ, ਹਰ ਸਾਰਿਆਂ ਤੱਕ ਇਸ ਵੀਡੀਓ ਨੂੰ ਪਹੁੰਚਦਾ ਕਰ ਦਿਓ। ਸੋਚੋ ਵੀ ਉਹ ਕਿਹਦੇ ਲਈ ਬੈਠਾ ਹੈ, ਆਪਦੇ ਮਨ ਤੋਂ ਪੁੱਛਿਓ ਵੀ ਉਹ ਇਨਸਾਨ ਭੁੱਖ ਹੜਤਾਲ ਤੇ ਕਿਹਦੇ ਵਾਸਤੇ ਬੈਠਾ ਹੈ। ਇਸ ਚੀਜ਼ ਦਾ ਜਵਾਬ ਤੁਹਾਨੂੰ ਆਪਣਾ ਦਿਲ ਦਊਗਾ, ਤੁਹਾਨੂੰ ਤੁਹਾਡੀ ਜ਼ਮੀਰ, ਤੁਹਾਨੂੰ ਤੁਹਾਡੀ ਸੁੱਧ ਸੁੱਚੀ ਜ਼ਮੀਰ ਇਸ ਚੀਜ਼ ਦਾ ਤੁਹਾਨੂੰ ਜਵਾਬ ਆਪਣੇ ਆਪ ਦੇ ਦੇਗੀ ਕਿ ਉਹ ਉੱਥੇ ਕਿਉਂ ਬੈਠੇ ਨੇ, ਭੁੱਖ ਹੜਤਾਲ ਤੇ ਕਿਉਂ ਹੈ ਤੇ ਸਾਨੂੰ ਉੱਥੇ ਜਾਣਾ ਕਿਉਂ ਬਣਦਾ। ਤਾਂ ਜਾਓਗੇ ਵੀ, ਇੰਨੇ ਵੀ ਨਹੀਂ ਪੰਜਾਬੀ ਮਾੜੇ, ਇੰਨੇ ਵੀ ਨਹੀਂ ਉਹ ਪੰਜਾਬੀ ਗਏ ਗੁਜਰੇ ਵੀ ਪੰਜਾਬੀ ਪੰਜਾਬ ਦਾ ਦਰਦ ਨਾ ਸਮਝਣਗੇ। ਪਰ ਅਖੀਰ ਦੇ ਵਿੱਚ ਫੇਰ ਮਾਫੀ ਚਾਹੁੰਦਾ ਜੇ ਕਿਸੇ ਪ੍ਰਤੀ ਵੀ ਕੋਈ ਸ਼ਬਦ ਬੋਲਿਆ ਗਿਆ ਹੋਵੇ, ਖਿਮਾ ਦਾ ਜਾਚਕ ਹਾਂ। ਧਰਨਿਆਂ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਦੇ ਕੇ ਆਜੋ, ਏਕੇ ਦਾ ਸਬੂਤ ਦਈਏ। ਜਿੰਨਾ ਜਲਦੀ ਉੱਥੇ ਪਹੁੰਚਾਂਗੇ ਓਨਾ ਜਲਦੀ ਫਤਿਹ ਅਰਜ਼ ਕਰਾਂ, ਓਨਾ ਜਲਦੀ ਫਤਿਹ ਪਾਵਾਂਗੇ। ਪਹਿਲਾਂ ਵੀ ਪਾਈ ਆ ਨਾ, ਹੁਣ ਵੀ ਪਾਵਾਂਗੇ, ਪਰ ਲੋੜ ਹੈ ਏਕੇ ਦੀ, ਲੋੜ ਹੈ ਉੱਥੇ ਸਾਥ ਦੀ। ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਸਮੂਹ ਵੀਰ ਭੈਣ ਸਮੇਂ ਚੋਂ ਸਮਾਂ ਕੱਢ ਕੇ ਉੱਥੇ ਪਹੁੰਚੋ। ਧੰਨਵਾਦ, ਮਿਹਰਬਾਨੀ। ਪਰ ਧਿਆਨ ਰੱਖਿਓ ਕਿ dalewal ਸਾਹਿਬ ਦੀ ਸਿਹਤ ਬਹੁਤ ਨਾਜ਼ੁਕ ਚੱਲ ਰਹੀ ਹੈ, ਬੋਲਿਆ ਨਹੀਂ ਜਾਂਦਾ, ਅੱਗੇ ਸ਼ਬਦ ਬੋਲ ਨਹੀਂ ਸਕਦੇ, ਮੂੰਹ ਚੋਂ ਸ਼ਬਦ ਨਿਕਲਦੇ ਨਹੀਂ। ਵੀ ਦੇਖਿਓ ਕਿਤੇ ਦੇਰ ਨਾ ਕਰ ਦਿਓ, ਟਾਈਮ ਸਿਰ ਪਹੁੰਚ ਜਾਓ, ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਜੇ ਚੰਗੀ ਲੱਗੇ ਨਾ ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਹਰੇਕ ਪੰਜਾਬੀ ਤੱਕ ਇਸ ਵੀਡੀਓ ਨੂੰ ਪਹੁੰਚਦੀ ਕਰ ਦਿਓ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਵੇਗੀ।